ਲੁਧਿਆਣਾ ਚ ਪੈਟਰੋਲ ਪਰਵਾਉਣ ਗਏ ਵਿਅਕਤੀ ਨੇ ਭਰਿਆ ਸੀ 쿠ਪਨ ਰਖੜੀ ਤੋਂ ਪਹਿਲਾਂ ਚਮਕੀ ਕਿਸਮਤ 1250 ਰੁਪਏ ਦੇ ਤੇਲ ਚ ਨਿਕਲੀ ਡਿਜ਼ਾਇਰ ਗੱਡੀ ਕੰਪਨੀ ਨੇ ਗੱਡੀ ਕੀਤੀ ਹੈਂਡਓਵਰ ਦਰਅਸਲ ਮਾਮਲਾ ਲੁਧਿਆਣਾ ਦੇ ਇੰਡੀਅਨ ਆਇਲ ਦੇ ਪੈਟਰੋਲ ਪੰਪ ਤੋਂ ਸਾਹਮਣੇ ਆਇਆ ਜਿੱਥੇ ਇੱਕ ਰਣਜੀਤ ਸਿੰਘ ਨਾਮਕ ਵਿਅਕਤੀ ਵੱਲੋਂ 1250 ਰੁਪਏ ਦਾ ਤੇਲ ਪਰਵਾਇਆ ਗਿਆ ਅਤੇ ਇਸ ਦੌਰਾਨ ਇੱਕ 쿠ਪਨ ਵੀ ਹਾਸਲ ਕੀਤਾ ਗਿਆ ਇਸ 쿠ਪਨ ਦੇ ਵਿੱਚ ਅੱਜ ਰਣਜੀਤ ਸਿੰਘ ਦੀ ਡਿਜ਼ਾਇਰ ਗੱਡੀ ਨਿਕਲੀ ਹੈ ਅਤੇ ਉਸ ਡਿਜ਼ਾਇਰ ਗੱਡੀ ਨੂੰ ਹਾਸਲ ਕਰਨ ਲਈ ਰਣਜੀਤ ਸਿੰਘ ਇੰਡੀਅਨ ਆਇਲ ਦੇ ਉਸ ਪੰਪ ਤੇ ਪਹੁੰਚਿਆ ਜਿੱਥੇ ਪ੍ਰਬੰਧਕਾਂ ਨੇ ਵੀ ਉਸ ਦਾ ਸਵਾਗਤ ਕੀਤਾ ਸੁਭਨਾਮ ਕੀ ਹੈ ਜੀ ਰਣਜੀਤ ਸਿੰਘ ਜੀ ਨਜੀਜੀ ਅੱਜ ਤੁਹਾਡੀ ਕਹਿੰਦੇ ਆ ਕਿ ਗੱਡੀ ਤੋਂ ਪਹਿਲਾਂ ਗੱਡੀ ਮਿਲੀ ਹੈ ਗੱਡੀ ਮਿਲ ਗਈ 12.5 12.5 ਤੋਂ ਹਾਂਜੀ ਕਿ 550 ਤੇਲ ਪੁਆਇਆ ਕੋਪਨ ਪਾਇਆ ਹਾਂਜੀ ਹਾਂਜੀ ਸਰ ਕੋਪਨ ਕੋਪਨ ਪਾਇਆ ਸੀ ਸਰ 1250 ਦਾ ਤੇਲ ਪੁਆਇਆ ਸੀਗਾ ਉਹ ਚੋਂ ਕੋਪਨ ਪਾਇਆ ਸੀ ਇਹਨਾਂ ਨੂੰ ਪੁੱਛਿਆ ਵੀ ਇਹ ਸਕੀਮ ਕਿੱਦਾਂ ਦੀ ਹੈ ਕਹਿੰਦੇ ਬਹੁਤ ਵਧੀਆ ਮੈਂ ਫਿਰ ਕੁਛ ਨਾ ਪਤਾ ਜੀ ਹੁਣ ਮਾਲਕ ਬਣ ਗਿਆ 1250 ਰੁਪਏ ਦੀ ਦੇ ਨਾਲ ਐਡੀ ਮਹਿੰਗੀ ਜਿਹੜੀ 10 ਲੱਖ ਵਾਲੀ ਗੱਡੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ देखिए इंडियन ऑयल देश की अग्रणी कंपनी है और हम लोग हमेशा अपार्ट फ्रॉम द बिज़नेस ये कोशिश करते हैं कि ग्राहक को कैसे और एडिशनल बेनिफिट दिया जाए इसी कड़ी में ये स्कीम एक हमने न्यू ईयर धमाका के रूप में लाए थे जनवरी से लेकर मार्च तक ये स्कीम थी जिसमें कि सोलह गाड़ियाँ हम लोगों ने दी थी हर स्टेट ऑफिस में एक एक इसी कड़ी में लुधियाना में ये एक प्राइज निकला है और हम धन्यवाद करते हैं हमारे कस्टमर्स का जिन्होंने कि हमेशा से इंडियन ऑयल को प्राथमिकता दी है और करीब करीब तीन करोड़ कस्टमर हर दिन हमारे पंपों पे विजिट करते हैं हमारी कोशिश ये रहती है कि उनको बेहतरीन फ्यूल दिया जाए बेहतरीन सर्विस दी जाए इसी कड़ी में हम कुछ ना कुछ और प्रयास करते रहेंगे धन्यवाद तो क्या सर क्या अपील है लोगों को यही अपील है कि देश की अग्रणी कंपनी से तेल भरवाएँ अपने व्हीकल का ध्यान रखें जिससे कि तेल का कंजम्पशन कम हो और जो नए तरह के फ्यूल आ रहे हैं जो कि कॉस्ट इफ़ेक्टिव भी हैं और एनवायरनमेंट को पोल्यूशन कम होता है वो फ्यूल इस्तेमाल करें कल जो अभी जो स्कीम अभी आज के डेट में भी एक स्कीम चल रही है डीज़ल धमाका के नाम से तो मेरी आपके माध्यम से सारे ग्राहकों को जो भी इंडियन ऑयल में सब जुड़े और उनसे रिक्वेस्ट है कि डीज़ल आज के डेट में अगर तीन हज़ार रुपये का लेते हैं और चाहे किसी भी मोड से पेमेंट करें आप और एक हर आर पे जो है क्यू आर कोड की स्टैंडी लगी हुई है उस पर स्कैन करके आपको अपना मोबाइल नंबर डालना है और इसी तरह की स्कीम है जिसमें हम ऑलरेडी पाँच ट्रैक्टर सोलह बाइक ये सब आपको दे रहे हैं तो अगस्त तक ये स्कीम वैलिड है तो मैं आपके माध्यम से सारे ग्राहकों को अपील करूंगा कि वो इंडियन ऑयल के पंप से डीजल भराएँ जो अगर 2000 का भराना है तो 3000 का कर लें क्योंकि 3000 मिनिमम क्वालिफाइड नंबर है और तीन हज़ार का भराते ही वो जो भी है वो कूपन को ज़रूर भरें और उसमें आपको जीतने का पूर्ण मौका मिलेगा इसके अलावा हर पे चार कस्टमर ऐसे हैं जिनको पचास रुपये का हम फ्री तेल भी दे रहे हैं तो चार इस तरह से वो भी आपको चांस है कि श्योर शॉर्ट गिफ्ट जीतने का भी आपको मौका मिलेगा तो आई रिक्वेस्ट करता हूँ आप सभी आपके माध्यम से ग्राहकों को कि वो इंडियन ऑयल से डीजल भराएँ और इस स्कीम में पार्टिसिपेट करें थैंक यू ਖਾਸ ਕਰ ਲੁਧਿਆਣਾ ਦੇ ਅੱਜ ਇੱਕ ਵਿਅਕਤੀ ਦੀ ਗੱਡੀ ਨਿਕਲੀ ਹੈ ਹਾਂ ਜੀ ਪਹਿਲੀ ਗੱਲ ਤਾਂ ਇਹ ਹੈ ਸਾਡੇ ਬڑے ਬੌਸ ਆ ਇੰਡੀ ਸਾਹਿਬ ਇਹ ਫਸਟ ਟਾਈਮ ਫਸਟ ਵਿਜ਼ਿਟ ਦੇ ਵਿੱਚ ਸਾਡੇ ਕੋਲ ਲੁਧਿਆਣਾ ਆਏ ਆ ਤੇ ਮੈਂ ਬੜਾ ਲੱਕੀ ਆ ਇਹਨਾਂ ਨੇ ਇਹ ਸਪੌਟ ਚੁਣਿਆ ਮੇਰੀ ਡੀਲਰਸ਼ਿਪ ਨੂੰ ਚੁਣਿਆ ਤੋ ਮੈਂ ਤਾਂ 9057 ਦੇ ਅਸੀਂ ਡੀਲਰ ਆ ਤੇ ਅੱਜ ਅਸੀਂ ਜੋ ਵੀ ਆ ਡੂ ਟੂ ਇੰਡੀਅਨ ਆਇਲ ਆ ਇਹ ਸਾਡਾ ਪਰਿਵਾਰ ਹੈ ਅਸੀਂ ਦੇ ਇਹਨਾਂ ਦਾ ਇੱਕ 파ਟ ਹੈਗੇ ਆ ਉਹ ਰਹਿਣਾ ਹੈ ਸਾਦਾ ਹੀ ਅੱਛਾ ਲੋਕਾਂ ਨੂੰ ਕੀ ਸੁਨੇਹਾ ਹੈ ਲੋਕਾਂ ਨੂੰ ਜੀ ਜੋ ਪਰਦੇ ਨਹੀਂ ਹੈਗੇ ਜਿਵੇਂ ਇਹਨਾਂ ਨੇ ਨਹੀਂ ਜੀ ਨਹੀਂ ਜਿਹੜਾ ਬੰਦਾ ਕਹਿ ਰਿਹਾ ਵੀ ਪਰਦੇ ਨਹੀਂ ਤੇ ਨਿਕਲਦਾ ਨਹੀਂਗਾ ਅੱਜ ਉਹਨਾਂ ਲੋਕਾਂ ਨੂੰ ਇਹ ਜਵਾਬ ਹੈ ਵੀ ਇਹ ਜੋ ਕੁਝ ਹੈ ਸਾਰਾ ਕੁਝ ਪਬਲਿਕਲੀ ਓਪਨਲੀ ਹੋਇਆ ਹੈ ਤੇ ਸਾਰਿਆਂ ਦੇ ਸਾਹਮਣੇ ਹੁੰਦਾ ਹੈਗਾ ਸਾਡੇ ਕੋਲ ਕੋਈ ਚੀਜ਼ ਵੀ ਜਿਹੜੀ ਹੈ ਇਹ ਡੀਨਾਇਲ ਇੱਕ ਕੰਪਨੀ ਹੈ ਇਹਦਾ ਜੋ ਊਸੂਲ ਨੇ ਉਹ ਸਦਾ ਹੀ ਵਧੀਆ ਰਹਿੰਦੇ ਨੇ ਤੇ ਉਹ ਤੁਹਾਡੇ ਸਾਹਮਣੇ ਰਿਜ਼ਲਟ ਹੈ ਅੱਗੇ ਹੀ ਕਾਰ ਨਿਕਲਦੀ ਆ ਉਹਦੇ ਵਿੱਚ ਕਿਸੇ ਦੇ ਕਾਗਜ਼ਾਂ ਦੇ ਪੈਸੇ ਦੇਦੇ ਹੋ ਕਿਸੇ ਕੁਛ ਪੈਸੇ ਦੇਦੇ ਹੋ ਅੱਧੇ ਪੈਸੇ ਤੁਸੀਂ ਪਾ ਦਿਓ ਟੈਕਸ ਦੇ ਦੇ ਦਿਓ ਆਰਸੀ ਤੁਸੀਂ ਬਣਵਾ ਦਿਓ ਸਿੰਗਲ ਪੈਨੀ ਵੀ ਲਈ ਗਈ ਹੈ ਤੁਹਾਡੇ ਸਾਹਮਣੇ ਖੜੇ ਨੇ ਤੇ ਬੜੀ ਵੱਡੀ ਗੱਲ ਹੈ ਸਿੰਗਲ ਪੈਨੀ ਕਸਟਮਰ ਕੋਲੋਂ ਹੀ ਲਈ ਗਈ ਇੱਥੇ ਬਲਾਕ ਜਿਹੜਾ ਮਾਨ ਦਿੱਤਾ ਤੇ ਗੱਡੀ ਨਾਲ ਦਿੱਤੀ ਹੈਗੀ ਹੈ ਤੇ ਰੱਖਣੀ ਤੋਂ ਪਹਿਲਾਂ ਇਹਨਾਂ ਨੂੰ ਇੱਕ ਵਧਾਈ ਇਹਦਾ ਬੜਾ ਵਧੀਆ ਕੂਪਨ ਲਿਆ ਕੀ ਅਪੀਲ ਜਿਹੜੇ ਕੂਪਨ ਪਾਨੇ ਕਿੰਨੇ ਕੁ ਤੇ ਤੇ ਪੈਂਦਾ ਹੈ ਭਾਜੀ ਕੂਪਨ ਦਾ ਅਸੀਂ ਸਦਾ ਹੀ ਖੁੱਲੇ ਆ ਤੁਸੀਂ ਇੰਡਨਲ ਦੇ ਪੰਪਲ ਤੇ ਆਓ ਸਾਡਾ ਕੰਮ ਕੂਪਨ ਤੋਂ ਇਲਾਵਾ ਬਾਕੀ ਜਿਹੋ ਕੁਆਲਿਟੀ ਕੁਆਂਟੀਟੀ ਜਿਹੜੀ ਤੁਹਾਨੂੰ ਆਈਓਸੀ ਤੇ ਮਿਲਦੀ ਹੈ ਉਹ ਤੁਹਾਨੂੰ ਮੇਰੇ ਖਿਆਲ ਆ ਹੋਰ ਜਿਆਦਾ ਪ੍ਰੋਵਾਈਡ ਨਹੀਂ ਕਰ ਸਕਦੇ ਇਹਦਾ ਰਿਜ਼ਲਟ ਹੈ ਜਾਂ ਤੁਹਾਨੂੰ ਪਤਾ ਸਾਡਾ ਮਾਰਕੀਟ ਸ਼ੇਅਰ ਕੀ ਹੈ ਇੰਡਨਲ ਦਾ ਉਹ ਕੋਈ ਕਾਰਨ ਹੈ ਤੇ ਉਹ ਸਾਡਾ ਮਾਰਕੀਟ ਸ਼ੇਅਰ ਹੈ ਧੰਨਵਾਦ